ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਵੱਡੀ ਖਬਰ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸ਼ਖਸ ਜ਼ਖਮੀ ਹੋ ਗਿਆ। ਗੱਡੀ ਦੀ ਹਾਲਤ ਵੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿੰਨਾ ਭਿਆਨਕ ਇੱਥੇ ਐਕਸੀਡੈਂਟ ਰਿਹਾ। ਵਿਆਹ ਦੀ Shopping ਕਰਕੇ ਨੌਜਵਾਨ ਵਾਪਸ ਆ ਰਿਹਾ ਸੀ, ਕਾਰ ਤੇ ਮੋਟਰਸਾਈਕਲ ਵਿਚਾਲੇ ਇੱਥੇ ਟੱਕਰ ਹੋਈ ਹੈ, ਭਿਆਨਕ ਟੱਕਰ ਹੋਈ ਹੈ ਇੱਥੇ ਤੇ BSF ਦੇ ਜਵਾਨਾਂ ਨੇ ਹਸਪਤਾਲ ਇਸ ਨੂੰ ਪਹੁੰਚਾਇਆ। ਜਲਾਲਾਬਾਦ ਵਿੱਚ ਵਿਆਹ ਵਾਲਾ ਲਾੜਾ ਹਾਦਸੇ ਦਾ ਸ਼ਿਕਾਰ ਹੋ ਗਿਆ। ਜੀ ਹਾਂ, ਲਾੜਾ ਹਾਦਸੇ ਦਾ ਸ਼ਿਕਾਰ ਹੋ ਗਿਆ। ਵਿਆਹ ਦੇ ਲਈ Shopping ਕਰਕੇ ਵਾਪਸ ਆ ਰਿਹਾ ਸੀ ਇਹ ਨੌਜਵਾਨ ਤੇ ਕਾਰ ਤੇ ਮੋਟਰਸਾਈਕਲ ਵਿਚਾਲੇ ਇੱਥੇ ਟੱਕਰ ਹੋਈ। ਅਰਵਿੰਦਰ ਜੁੜ ਗਏ ਨੇ ਜ਼ਿਆਦਾ ਜਾਣਕਾਰੀ ਦੇਣ ਲਈ। ਅਰਵਿੰਦਰ, ਪੂਰੀ ਜਾਣਕਾਰੀ ਚਾਹਾਂਗੇ, ਕਿਹੜੇ ਇਲਾਕੇ ਵਿੱਚ ਇਹ ਹਾਦਸਾ ਵਾਪਰਿਆ ਤੇ ਕਿਵੇਂ ਹਾਦਸਾ ਵਾਪਰਿਆ? ਤਸਵੀਰਾਂ ਵੇਖ ਕੇ ਇੱਥੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੇਹੱਦ ਹੀ ਭਿਆਨਕ ਇੱਥੇ ਇਹ ਹਾਦਸਾ ਵਾਪਰਿਆ ਤੇ ਮਾਲੀ ਪੱਧਰ ਤੇ ਤਾਂ ਇੱਥੇ ਨੁਕਸਾਨ ਹੋਇਆ ਹੀ ਹੈ। ਜੀ
ਜੀ ਬਿਲਕੁਲ, ਇਹ ਹਾਦਸੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਸ਼ਾਮ ਦਾ ਇਹ ਹਾਦਸਾ ਹੈਗਾ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਪਿੰਡ ਅਮੀਰ ਖਾਸ ਹੈਗਾ। ਅਮੀਰ ਖਾਸ ਪਿੰਡ ਦੇ ਪੈਟਰੋਲ ਪੰਪ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਦੋ ਲੋਕ ਮੋਟਰਸਾਈਕਲ ਤੇ ਸਵਾਰ ਸਨ ਅਤੇ ਮੂਹਰੇ ਕਾਰ ਆ ਰਹੀ ਸੀ। ਇਹ ਲੋਕ ਜਿਹੜੇ ਆ ਸ਼ਹਿਰ ਜਲਾਲਾਬਾਦ ਤੋਂ Shopping ਕਰਕੇ ਆਪਣੇ ਵਿਆਹ ਦੀ, ਇਹਨਾਂ ਦੋਨਾਂ ਦੇ ਵਿੱਚ ਇੱਕ ਦਾ ਵਿਆਹ ਸੀਗਾ ਔਰ ਵਿਆਹ ਦੀ Shopping ਕਰਕੇ ਵਾਪਸ ਆਪਣੇ ਪਿੰਡ ਨੂੰ ਪਰਤ ਰਹੇ ਸਨ, ਤਾਂ ਰਸਤੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਕਾਰ ਦੇ ਨਾਲ ਹਾਦਸਾ ਟੱਕਰ ਹੋ ਜਾਂਦੀ, ਐਕਸੀਡੈਂਟ ਹੋ ਜਾਂਦਾ। ਔਰ ਇਹ ਜਿਹੜੀ ਟੱਕਰ ਹੈ ਉਹਦਾ ਇੱਥੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੋਟਰਸਾਈਕਲ ਅਤੇ ਕਾਰ ਦਾ ਕਿੱਡਾ ਵੱਡਾ ਨੁਕਸਾਨ ਹੋਇਆ। ਹਾਲਾਂਕਿ ਇਸ ਦੇ ਵਿੱਚ ਦੋ ਲੋਕ ਜੋ ਮੋਟਰਸਾਈਕਲ ਸਵਾਰ ਸਨ ਉਹ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਔਰ ਮੌਕੇ ਤੇ ਥਾਣਾ ਅਮੀਰ ਖਾਸ ਦੇ ਮੁੱਖ ਮੁਨਸ਼ੀ ਅਭਿਸ਼ੇਕ ਸ਼ਰਮਾ ਪਹੁੰਚਦੇ ਨੇ, ਜੋ ਕਿਸੇ ਕੰਮ ਲਈ ਕਿਤੇ ਜਾ ਰਹੇ ਹੁੰਦੇ ਨੇ, ਤਾਂ ਉਹ ਇਸ ਹਾਦਸੇ ਦੇ ਵਾਲੀ ਜਗ੍ਹਾ ਤੇ ਪਹੁੰਚਦੇ ਨੇ ਤੇ ਫੌਰੀ ਤੌਰ ਤੇ BSF ਦੀ ਮਦਦ ਦੇ ਨਾਲ ਜਿਹੜੇ ਇਸ ਹਾਦਸੇ ਦੇ ਵਿੱਚ ਲੋਕ ਜ਼ਖਮੀ ਹੋਏ ਹੁੰਦੇ, ਇੰਜਰਡ ਹੁੰਦੇ ਆ, ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਹੈਗਾ ਉਹ ਪਹੁੰਚਾਇਆ ਜਾਂਦਾ ਹੈ। ਔਰ ਦੱਸ ਦਈਏ ਕਿ ਇਹਨਾਂ ਦੇ ਵਿੱਚ ਇੱਕ ਦੀ ਹਾਲਤ ਜਿਹੜੀ ਆ ਉਹ ਗੰਭੀਰ ਬਣੀ ਹੋਈ ਹੈ। ਫਿਲਹਾਲ ਇਹ ਲੋਕ ਕਿਹੜੇ ਪਿੰਡ ਦੇ ਸੀ ਔਰ ਜਿਹੜਾ ਕੀ ਹੈ ਇਹ ਕਿਸ ਮਕਸਦ ਦੇ ਨਾਲ ਜਿਹੜਾ ਕੀ ਹੈ ਇਹ ਆਏ ਔਰ ਹਾਦਸਾ ਜਿਹੜਾ ਹੈਗਾ ਉਹਦੇ ਵਾਪਰਨ ਦੇ ਕਾਰਨ ਕੀ ਸੀ, ਇਹ ਹਜੇ ਜਾਂਚ ਦਾ ਵਿਸ਼ਾ ਹੈਗਾ। ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਤੇ ਜਿਹੜੀ ਹੈ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਪ੍ਰਾਇਓਰਟੀ ਜਿਹੜੀ ਹੈਗੀ ਹੈ ਉਹ ਪੁਲਿਸ ਦੇ ਵੱਲੋਂ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਦੋਨੇ ਸ਼ਖਸ ਜਿਹੜੇ ਹੈਗੇ ਆ ਇਹਨਾਂ ਦੀ ਜਾਨ ਬਚਾਉਣ ਦੀ ਕੀਤੀ ਗਈ ਹੈ। ਇਹਨਾਂ ਨੂੰ ਫੌਰੀ ਤੌਰ ਤੇ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਤੇ ਇੱਥੇ ਕਿਤੇ ਨਾ ਕਿਤੇ ਕਹਿ ਲਈਏ ਕਿ ਪੁਲਿਸ ਦੇ ਵੱਲੋਂ ਇਨਸਾਨੀਅਤ ਵੀ ਜਿਹੜੀ ਹੈਗੀ ਆ ਉਹ ਦਿਖਾਈ ਗਈ ਹੈ, ਕਿਉਂਕਿ ਪ੍ਰਾਇਓਰਟੀ ਜਿਹੜੀ ਹੈ ਉਹ ਇਹਨਾਂ ਲੋਕਾਂ ਦੀ ਜਾਨ ਨੂੰ ਬਚਾਉਣ ਦੀ ਜਿਹੜੀ ਹੈ ਦਿੱਤੀ ਗਈ ਹੈ। ਫਿਲਹਾਲ ਜਿਹੜਾ ਦੱਸਿਆ ਜਾ ਰਿਹਾ, ਜੋ ਹੁਣ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਕਿ ਇੱਕ ਦੀ ਹਾਲਤ ਹਜੇ ਵੀ ਜਿਹੜੀ ਹੈਗੀ ਆ ਉਹ ਨਾਜ਼ੁਕ ਬਣੀ ਹੋਈ ਹੈ। ਜੀ
ਜੀ, ਬਹੁਤ ਸ਼ੁਕਰੀਆ ਅਰਵਿੰਦਰ ਤਮਾਮ ਜਾਣਕਾਰੀ ਦੇ ਲਈ। ਤਾਂ BSF ਦੇ ਜਵਾਨਾਂ ਨੇ ਹਸਪਤਾਲ ਪਹੁੰਚਾਇਆ, ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਮੌਜੂਦ ਰਹੇ ਤੇ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋਈ ਹੈ।
ਤੇ ਸਾਡੇ ਇੱਕ ਸਬ ਇੰਸਪੈਕਟਰ ਤੇ ਅਸੀਂ ਕਿਸੇ ਕੰਮ ਤੋਂ ਫਾਰਗ ਹੋ ਕੇ ਥਾਣੇ ਜਾ ਰਹੇ ਸੀ ਅਮੀਰ ਖਾਸ।
ਜੀ।
ਮੈਂ ਉੱਥੇ ਮੁੱਖ ਮੁੰਸ਼ੀ ਵਜੋਂ ਤੈਨਾਤ ਆ।
ਜੀ ਜੀ।
ਕੁਦਰਤੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਰੋਡ ਸਾਈਡ ਐਕਸੀਡੈਂਟ ਹੋ ਗਿਆ।
ਹਾਂ।
ਅਸੀਂ ਆਦੀ ਪੋਜੀਸ਼ਨ ਸਮਝਦੇ ਹੋਏ, ਆਦੀ ਵੈਲਿਊ ਸਮਝਦੇ ਹੋਏ, ਬਿਨਾਂ ਕਿਸੇ ਕੰਪਲੇਂਟ ਤੋਂ ਇਨਸਾਨੀਅਤ ਦੇ ਨਾਤੇ, ਆਦੀ ਪੁਲਿਸਿੰਗ ਦੇ ਨਾਤੇ ਇਹ ਗੱਡੀ ਰੋਕ ਕੇ ਘਾਇਲਾਂ ਨੂੰ BSF ਦੀ ਮਦਦ ਨਾਲ ਡਿਪਟੀ ਕਮਾਂਡੈਂਟ ਸਾਹਿਬ ਹੈਗੇ ਨੇ ਦੀਪੂ ਰਾਏ ਜੀ, 169 ਬਟਾਲੀਅਨ ਦੇ, ਉਹਨਾਂ ਨੇ ਮੌਕੇ ਤੇ ਆਪਦੀ ਗੱਡੀ ਵਿੱਚ, ਸਰਕਾਰੀ ਗੱਡੀ ਵਿੱਚ ਪੇਸ਼ੈਂਟ ਨੂੰ ਚੱਕ ਕੇ ਸਿਵਲ ਹਸਪੀਟਲ ਜਿਹੜਾ ਐਡਮਿਟ ਕਰਵਾਇਆ, ਜਿਹੜੇ ਇਲਾਜ ਦੌਰਾਨ ਨੇ।
ਹੂੰ।
ਫਿਲਹਾਲ ਕੰਡੀਸ਼ਨ ਇੱਕ ਦੀ ਕ੍ਰਿਟੀਕਲ ਹੈ, ਇੱਕ ਦੀ ਠੀਕ।